ਜੇ ਇਹ ਸਰਦਾਰ ਸਾਹਿਬ ਨਾ ਹੁੰਦੇ ਤਾਂ ਅੱਜ ਤੁਹਾਨੂੰ ਵੀਜ਼ਾ ਲੈ ਕੇ ਸ਼੍ਰੀ ਹਰਿਮੰਦਰ ਸਾਹਿਬ ਜਾਣਾ ਪੈਂਦਾ। ਜਦੋਂ ਪਾਕਿਸਤਾਨ ਦੀਆਂ ਫੌਜਾਂ ਨੇ ਖੇਮਕਰਨ ਤੇ ਕਬਜ਼ਾ ਕਰ ਲੈਂਦੀਆਂ ਨੇ, ਤਾਂ ਦਿੱਲੀ ਤੋਂ ਆਰਮੀ ਚੀਫ ਦਾ ਫੋਨ ਆਉਂਦਾ ਏ ਕਿ ਛੱਡ ਦਿਓ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ, ਹੁਣ ਆਪਾਂ ਦਿੱਲੀ ਨੂੰ ਬਚਾ ਲਈਏ, ਪਿੱਛੇ ਆ ਜਾਓ। ਤਾਂ ਇਹ ਸਿੱਖ ਯੋਧੇ ਨੇ ਇੱਕ ਚੀਜ਼ ਕਹੀ ਸੀ ਕਿ ਸਤਾਰਾਂ ਸਾਲ ਪਹਿਲਾਂ ਅਸੀਂ ਪੰਜਾ ਸਾਹਿਬ ਗਵਾ ਲਿਆ, ਨਨਕਾਣਾ ਸਾਹਿਬ ਗਵਾ ਲਿਆ, ਹੁਣ ਕਿਵੇਂ ਸਿੱਖਾਂ ਤੋਂ ਸ਼੍ਰੀ ਹਰਿਮੰਦਰ ਸਾਹਿਬ ਦੂਰ ਹੋਣ ਦੇਵਾਂ। ਉੱਨੀ ਸੌ ਪੈਂਹਠ ਦੀ ਜੰਗ ਦੇ ਹੀਰੋ, ਸਿੱਖਾਂ ਦੇ hero lieutenant general Sardar Harbaksh Singh, ਸਾਢੇ ਛੇ ਫੁੱਟ ਦਾ ਕੱਦ ਨੂੰ ਦੇਖ ਕੇ ਦੁਸ਼ਮਣ ਵੀ ਥਰ-ਥਰ ਕੰਬਦੇ ਸਨ, ਜਿਨ੍ਹਾਂ ਨੇ ਮਰਦੇ ਦਮ ਤੱਕ ਆਪਣੇ ਸਿਰ ਵਿੱਚ ਸਟੀਲ ਦਾ ਟੁਕੜਾ ਪਿਆ ਰਿਹਾ। ਜਾਪਾਨ ਨੇ ਇਹਨਾਂ ਨੂੰ ਢਾਈ ਸਾਲ ਬੰਦੀ ਬਣਾ ਕੇ ਰੱਖਿਆ। ਪਾਕਿਸਤਾਨ ਕੋਲ ਜਦੋਂ ਅਮਰੀਕਾ ਦੇ ਪੈਟਨ ਟੈਂਕ ਸੀ, ਪਰ ਇਸ ਸਰਦਾਰ ਨੇ ਕਿਵੇਂ ਹੌਸਲੇ ਭਰੇ ਫੌਜੀਆਂ ਵਿੱਚ। ਪਾਕਿਸਤਾਨ ਦੇ ਰਾਸ਼ਟਰਪਤੀ ਜਨਰਲ ਆਇਬ ਖਾਨ ਦਾ ਬਿਆਨ ਆਉਂਦਾ ਏ, ਕਹਿੰਦੇ ਜੇ ਲੈਫਟੀਨੈਂਟ ਜਨਰਲ Sardar Harbaksh Singh ਚੱਟਾਨ ਬਣ ਕੇ ਨਾ ਖੜਦੇ ਤਾਂ ਅਸੀਂ ਇਹ ਜੰਗ ਕਦੇ ਨਾ ਹਾਰਦੇ। ਜਿਹੜੇ ਕਿਸਾਨ ਸੀ ਉਹ ਵੀ ਹਿੱਸਾ ਲੈ ਰਹੇ ਸੀ ਜੰਗ ਵਿੱਚ, ਲੰਗਰ ਲੈ ਕੇ ਆਉਂਦੇ ਨੇ ਉਦੋਂ ਦੇ ਫੌਜੀਆਂ ਵਾਸਤੇ। ਤੇ ਤੁਸੀਂ ਹੁਣ ਸੋਚਦੇ ਹੋਵੋਗੇ ਕਿ ਇਹਨਾਂ ਨੂੰ ਬਹੁਤ ਮੈਡਲ ਮਿਲੇ ਹੋਣਗੇ ਜਾਂ ਬਹੁਤ ਇਨਾਮ ਮਿਲੇ ਹੋਣਗੇ ਜਾਂ ਸ਼ਾਬਾਸ਼ੀ ਮਿਲੀ ਹੋਵੇਗੀ, ਪਰ ਇਹ ਉੱਨੀ ਸੌ ਚੁਰਾਸੀ ਵਿੱਚ ਇੱਕ ਆਪਣੇ ਹੱਥ 'ਚ ਬੰਦੂਕ ਫੜਦੇ ਨੇ ਤੇ ਇੱਕ ਆਪਣੀ ਬੇਟੀ ਦੇ ਹੱਥ ਵਿੱਚ ਬੰਦੂਕ ਦਿੰਦੇ ਨੇ। ਇਹਦੇ ਲਈ ਸਾਰੀ ਕਹਾਣੀ ਜਾਣ ਲੈਣੀ ਚਾਹੀਦੀ ਆ। ਲੈਫਟੀਨੈਂਟ ਜਨਰਲ Sardar Harbaksh Singh ਸੰਗਰੂਰ ਦੇ ਬਡਰੁੱਖਾਂ ਪਿੰਡ ਦੇ ਸੀਗੇ, ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਨਕੇ ਕਹਿ ਦਿੰਦੇ ਆ। ਸਾਢੇ ਛੇ ਫੁੱਟ ਦਾ ਕੱਦ। ਉੱਨੀ ਸੌ ਪੈਂਹਠ ਦੀ ਜੰਗ ਹੋਈ ਕਿਵੇਂ, ਸਭ ਤੋਂ ਪਹਿਲਾਂ ਇਹ ਜਾਣ ਲਈਏ। ਉੱਨੀ ਸੌ ਬਾਹਠ ਵਿੱਚ ਭਾਰਤ ਦੀ ਚੀਨ ਹੱਥੋਂ ਬੁਰੀ ਤਰ੍ਹਾਂ ਹਾਰ ਹੋ ਜਾਂਦੀ ਆ। ਆਰਮੀ ਦੇ ਹੌਸਲੇ ਡਿੱਗ ਚੁੱਕੇ ਹੁੰਦੇ ਨੇ, ਨਾ ਹੀ ਆਰਮੀ ਕੋਲ ਕੋਈ ਖਾਸ ਹਥਿਆਰ ਹੁੰਦਾ ਏ। ਤੇ ਉੱਨੀ ਸੌ ਚੌਂਹਠ ਵਿੱਚ ਜਵਾਹਰ ਲਾਲ ਨਹਿਰੂ ਦੀ ਡੈਥ ਹੋ ਜਾਂਦੀ ਆ। ਇੱਕ ਨੁਕਸਾਨ ਉੱਤੇ ਇੱਕ ਹੋਰ ਨੁਕਸਾਨ। ਪਾਕਿਸਤਾਨ ਨੂੰ ਲੱਗਦਾ ਹੈ ਕਿ ਭਾਰਤ 'ਤੇ ਬਹੁਤ ਚੰਗਾ ਟਾਈਮ ਹੈ ਹਮਲਾ ਕਰਨ ਦਾ, ਜੇ ਇਸ ਵੇਲੇ ਅਸੀਂ ਭਾਰਤ 'ਤੇ ਹਮਲਾ ਕਰੀਏ, ਉਹ ਪਹਿਲਾਂ ਹੀ ਸਦਮੇ ਵਿੱਚ ਹੈ, ਇੱਕ ਚੀਨ ਹੱਥੋਂ ਹੋਈ ਹਾਰ ਕਰਕੇ, ਦੂਜਾ ਜਵਾਹਰ ਲਾਲ ਨਹਿਰੂ ਦੀ ਡੈਥ ਕਰਕੇ। ਤੇ ਇੱਦਾਂ ਹੀ ਕੁਝ ਪਾਕਿਸਤਾਨ ਕਰਦਾ ਹੈ। ਪਾਕਿਸਤਾਨ ਜੰਮੂ ਕਸ਼ਮੀਰ ਨੂੰ ਹਥਿਆਉਣ ਦੇ ਲਈ ਹਮਲਾ ਕਰਦਾ ਹੈ, ਪਰ ਜੰਮੂ ਕਸ਼ਮੀਰ 'ਤੇ ਨਹੀਂ, ਗੁਜਰਾਤ ਦੇ ਕੱਛ ਇਲਾਕੇ 'ਤੇ ਹਮਲਾ ਕਰਦਾ ਹੈ। ਹੁਣ ਜਿਹੜੀ ਭਾਰਤ ਦੀ ਆਰਮੀ ਸੀ, ਇੰਡੀਅਨ ਆਰਮੀ, ਉਹ ਚਾਈਨਾ ਦੇ ਬਾਰਡਰ 'ਤੇ ਤੈਨਾਤ ਸੀ। ਤੇ ਇਸ ਵੇਲੇ ਗੁਜਰਾਤ ਦੇ ਕੱਛ ਇਲਾਕੇ 'ਤੇ ਜਦੋਂ ਪਾਕਿਸਤਾਨ ਹਮਲਾ ਕਰਦਾ ਏ, ਘੁਸਪੈਠ ਕਰਦਾ ਏ, ਤਾਂ ਉਸ ਵੇਲੇ ਭਾਰਤ ਵੱਲੋਂ ਟੇਬਲ ਕੀਤਾ ਜਾਂਦਾ ਏ। ਟੇਬਲ ਦਾ ਮਤਲਬ ਸਮਝੌਤਾ ਕੀਤਾ ਜਾਂਦਾ ਏ। ਤੇ ਪਾਕਿਸਤਾਨ ਸੋਚਦਾ ਏ ਕਿ ਇੰਡੀਆ ਹੁਣ ਸਮਝੌਤਾ ਕਰਨ ਲੱਗ ਪਿਆ ਏ, ਇੰਡੀਆ ਜੰਗ ਨਹੀਂ ਕਰ ਸਕਦਾ। ਇਸ ਵੇਲੇ ਪਾਕਿਸਤਾਨ ਪੰਜ ਅਗਸਤ ਉੱਨੀ ਸੌ ਪੈਂਹਠ ਤੀਹ ਤੋਂ ਚਾਲੀ ਹਜ਼ਾਰ ਆਮ ਲੋਕਾਂ ਦੇ ਕੱਪੜਿਆਂ ਵਿੱਚ, ਆਮ ਲੋਕਾਂ ਦੀ ਡਰੈਸ ਵਿੱਚ ਐਲ ਓ ਸੀ ਕ੍ਰੋਸ ਕਰਦਾ ਏ, ਭਾਰਤ ਵਿੱਚ ਐਂਟਰ ਕਰਵਾਉਂਦਾ ਏ ਤੀਹ ਤੋਂ ਚਾਲੀ ਹਜ਼ਾਰ ਫੌਜੀ ਅਤੇ ਅੱਤਵਾਦੀ ਸੰਗਠਨ ਨੂੰ। ਇਸ ਵਿੱਚ ਉਹ ਇੱਕ ਪਲਾਨ ਬਣਾਉਂਦਾ ਹੈ ਕਿ ਜੋ ਜੰਮੂ ਕਸ਼ਮੀਰ ਦੇ ਲੋਕ ਨੇ ਉਹਨਾਂ ਨੂੰ ਭੜਕਾਵਾਂਗੇ, ਉਹਨਾਂ ਨੂੰ ਇੰਡੀਆ ਦੇ ਖਿਲਾਫ ਕਰਾਂਗੇ, ਭਾਰਤ ਦੇ ਖਿਲਾਫ ਕਰਾਂਗੇ, ਤਾਂ ਕਿ ਜੋ ਸਾਡੀ ਉਹ ਸਪੋਰਟ ਕਰਨ ਅਤੇ ਅਸੀਂ ਉਹਨੂੰ ਕਬਜ਼ਾ ਲਈਏ ਅਤੇ ਜੋ ਪੁਲ ਨੇ ਉਹਨਾਂ ਨੂੰ ਬੰਬ ਨਾਲ ਉਡਾ ਦੇਵਾਂਗੇ ਅਤੇ ਭਾਰਤ ਤੋਂ ਪੂਰਾ ਕਨੈਕਸ਼ਨ ਜਿਹੜਾ ਕਿ ਉਹ ਕੱਟ ਕਰ ਦਾਂਗੇ ਇੱਕ ਹਿਸਾਬ ਦਾ। ਫਿਰ ਜੋ ਜੰਮੂ ਕਸ਼ਮੀਰ ਦੇ ਲੋਕ ਨੇ ਉਹ ਉਲਟ ਕੰਮ ਕਰ ਦਿੰਦੇ ਨੇ। ਜਿੱਥੇ ਹੀ ਉਹਨਾਂ ਨੇ ਪਾਕਿਸਤਾਨ ਨੇ ਸੋਚਿਆ ਸੀ ਕਿ ਸਾਡੀ ਸਪੋਰਟ ਕਰਨਗੇ, ਉੱਥੇ ਹੀ ਜੰਮੂ ਕਸ਼ਮੀਰ ਦੇ ਲੋਕ ਭਾਰਤ ਦੀ ਸਪੋਰਟ ਕਰਦੇ ਨੇ, ਇੰਡੀਅਨ ਆਰਮੀ ਦੀ ਸਪੋਰਟ ਕਰਦੇ ਨੇ। ਇੰਡੀਅਨ ਆਰਮੀ ਨੂੰ ਹੁਣ ਆ ਕੇ ਦੱਸਦੇ ਨੇ ਉਹ ਕਿ ਜੰਮੂ ਕਸ਼ਮੀਰ ਵਿੱਚ ਇੱਦਾਂ ਅੱਤਵਾਦੀ ਆਏ ਨੇ, ਇੱਦਾਂ ਫੌਜੀ ਆਏ ਨੇ ਅਤੇ ਪਾਕਿਸਤਾਨ ਵੱਲੋਂ ਫੌਜੀ ਆਏ ਨੇ ਤੀਹ ਤੋਂ ਚਾਲੀ ਹਜ਼ਾਰ, ਅਤੇ ਫਿਰ ਇੰਡੀਅਨ ਆਰਮੀ ਉਹਨਾਂ ਨੂੰ ਖਦੇੜ ਦਿੰਦੀ ਹੈ। ਇਹ ਸਭ ਹੋਣ ਤੋਂ ਬਾਅਦ, ਇਹ ਪਲਾਨ ਫੇਲ ਹੋਣ ਤੋਂ ਬਾਅਦ ਪਾਕਿਸਤਾਨ ਦੂਸਰਾ ਪਲਾਨ ਬਣਾਉਂਦਾ ਏ। ਇੱਕ ਸਤੰਬਰ ਨੂੰ ਸਿੱਧਾ ਹਮਲਾ ਬੰਬਾਂ ਨਾਲ ਕਰਦਾ ਏ ਸ਼ੰਬਾ ਦੇ ਇਲਾਕੇ 'ਤੇ। ਆਪਰੇਸ਼ਨ ਆਪਰੇਸ਼ਨ ਦਾ ਨਾਮ ਸੀ ਆਪਰੇਸ਼ਨ ਗ੍ਰੈਂਡ ਸਲਾਮ। Sardar Harbaksh Singh ਸਲਾਹ ਦਿੰਦੇ ਨੇ ਆਰਮੀ ਚੀਫ ਜਨਰਲ ਚੌਧਰੀ ਨੂੰ ਕਿ ਕਿਵੇਂ ਆਪਾਂ ਪਾਕਿਸਤਾਨ ਨੂੰ ਸਿੱਟ ਸਕਦੇ ਹਾਂ, ਕਿ ਕਿਵੇਂ ਆਪਾਂ ਪਾਕਿਸਤਾਨ ਨੂੰ ਹਰਾ ਸਕਦੇ ਹਾਂ। ਉਹ ਸਲਾਹ ਦਿੰਦੇ ਨੇ ਕਿ ਤੁਸੀਂ ਮੈਨੂੰ ਇੱਕ ਵਾਰੀ ਪਰਮਿਸ਼ਨ ਦਿਓ ਅਤੇ ਮੈਂ ਇੰਟਰਨੈਸ਼ਨਲ ਬਾਰਡਰ ਕ੍ਰੋਸ ਕਰਦਾ ਹੋਇਆ ਸਿੱਧਾ ਲਾਹੌਰ 'ਤੇ ਜਾ ਕੇ ਹਮਲਾ ਕਰੂੰਗਾ। ਪਰ ਜੋ ਜਨਰਲ ਚੌਧਰੀ ਨੇ ਉਹ ਹੱਕੇ ਬੱਕੇ ਰਹਿ ਜਾਂਦੇ ਨੇ ਅਤੇ ਉਹ ਸੋਚਦੇ ਨੇ ਇਹ ਕਿਵੇਂ ਹੋਊਗਾ। ਉਹ ਪਰਮਿਸ਼ਨ ਇੱਦਾਂ ਨਹੀਂ ਦਿੰਦੇ। ਫਿਰ ਪ੍ਰਧਾਨ ਮੰਤਰੀ ਨਾਲ ਗੱਲ ਕਰਦੇ ਨੇ। ਹੁਣ ਇਹ ਗੱਲਬਾਤ ਸਾਰੀ ਫੋਨ 'ਤੇ ਹੋ ਰਹੀ ਸੀ। Sardar Harbaksh Singh ਜੀ ਪ੍ਰਧਾਨ ਮੰਤਰੀ ਨਾਲ ਗੱਲ ਕਰਦੇ ਨੇ। ਉਸ ਵੇਲੇ ਦੇ ਪ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਬਹੁਤ ਇਮਾਨਦਾਰ ਅਤੇ ਸਾਊ ਕਿਸਮ ਦੇ ਆਦਮੀ ਸੀਗੇ। ਉਹਨਾਂ ਨੇ ਤਿੰਨ ਤਰੀਕ ਨੂੰ ਪਰਮਿਸ਼ਨ ਦੇ ਦਿੱਤੀ। ਹੁਣ ਤਿੰਨ ਤਰੀਕ ਤੋਂ ਪਰਮਿਸ਼ਨ ਮਿਲਣ ਤੋਂ ਬਾਅਦ ਛੇ ਤਰੀਕ ਨੂੰ ਪਾਕਿਸਤਾਨ 'ਤੇ ਜੰਗ ਕਰ ਦਿੱਤੀ ਜਾਂਦੀ ਹੈ, ਮਤਲਬ ਕਿ ਪਾਕਿਸਤਾਨ 'ਤੇ ਹੱਲਾ ਬੋਲ ਦਿੱਤਾ ਜਾਂਦਾ ਹੈ। ਹੁਣ ਪਾਕਿਸਤਾਨ ਕੋਲ ਅਮੈਰੀਕਾ ਦੇ ਪੈਟਨ ਟੈਂਕ, ਉਹ ਟੈਂਕ ਜੋ ਰਾਤਾਂ ਨੂੰ ਵੀ ਹਨੇਰਿਆਂ 'ਚ ਵੀ ਚੱਲ ਸਕਦੇ ਸੀ, ਉਹ ਟੈਂਕ ਜੋ ਜਿੱਧਰ ਮਰਜ਼ੀ ਜਾ ਸਕਦੇ ਸੀ, ਅਤੇ ਆਪਣੇ ਕੋਲ ਸੀਗੇ ਪੁਰਾਣੇ ਵਰਲਡ ਵਾਰ ਦੇ ਟੈਂਕ। ਜਹਾਜ਼ ਵੀ ਉਹਨਾਂ ਕੋਲ ਜ਼ਿਆਦਾ ਤੇਜ਼ ਅਤੇ ਆਪਣੇ ਕੋਲ ਥੋੜ੍ਹੇ ਸਲੋਅ। ਫੌਜੀ ਆਪਣੇ ਅੱਡੋ ਅੱਡ ਬਾਰਡਰਾਂ 'ਤੇ ਤਾਇਨਾਤ ਅਤੇ ਉਹਨਾਂ ਦੇ ਇਕੱਠੇ। ਸੱਤ ਤਰੀਕ ਨੂੰ ਛੇ ਪਲਟਨਾਂ 'ਚੋਂ ਢਾਈ ਪਲਟਨਾਂ ਫਰਾਰ ਹੋ ਜਾਂਦੀਆਂ ਨੇ। ਛੇ ਤਰੀਕ ਨੂੰ ਆਪਾਂ ਹਮਲਾ ਕਰਦੇ ਹਾਂ ਅਤੇ ਸੱਤ ਤਰੀਕ ਨੂੰ ਛੇ ਪਲਟਨਾਂ ਵਿੱਚੋਂ ਸਾਡੀਆਂ ਢਾਈ ਪਲਟਨਾਂ ਫਰਾਰ ਹੋ ਜਾਂਦੀਆਂ ਨੇ। ਉੱਧਰੋਂ ਇੰਨੇ ਖਤਰਨਾਕ ਟੈਂਕ ਅਤੇ ਫੌਜ, ਪਾਕਿਸਤਾਨ ਵੱਲੋਂ ਜ਼ਬਰਦਸਤ ਹਮਲਾ ਹੋ ਰਿਹਾ ਹੈ, ਇੱਧਰੋਂ ਪਲਟਨਾਂ ਜੋ ਢਾਈ ਪਲਟਨਾਂ, ਛੇ ਪਲਟਨਾਂ ਜੋ ਢਾਈ ਪਲਟਨਾਂ ਫਰਾਰ ਹੋ ਚੁੱਕੀਆਂ ਨੇ। ਹੁਣ ਜਿਹੜਾ ਫੌਜੀਆਂ ਦਾ ਹੌਸਲਾ ਸੀ ਇਹ ਲੋ ਹੋ ਜਾਂਦਾ ਹੈ, ਮਤਲਬ ਕਿ ਜਿਹੜੇ ਫੌਜੀ ਨੇ ਇਹ ਥੋੜ੍ਹੇ ਘਬਰਾ ਜਾਂਦੇ ਨੇ, ਇਹ ਇਹਨਾਂ ਦਾ ਹੌਸਲਾ ਡਿੱਗ ਚੁੱਕਾ ਹੈ। ਫਿਰ ਇੱਥੇ ਕਿਸਾਨ ਮਦਦ ਕਰਦੇ ਨੇ, ਇੱਥੇ ਕਿਸਾਨ ਲੰਗਰ ਲੈ ਕੇ ਆਉਂਦੇ ਨੇ ਫੌਜੀਆਂ ਵਾਸਤੇ ਅਤੇ ਫੌਜੀਆਂ ਲਈ ਦਰੱਖਤਾਂ ਦੇ ਉੱਪਰ ਇਹਨਾਂ ਨੇ ਨਿਸ਼ਾਨੇ ਬਣਾਏ ਹੋਏ ਸਨ।
ਕਿ ਜਦੋਂ ਫੌਜੀਆਂ ਨੂੰ ਇਹ ਦੱਸਦੇ ਸੀ ਕਿ ਪਾਕਿਸਤਾਨ ਦੇ ਟੈਂਕ ਦੂਰੋਂ ਆ ਰਹੇ ਨੇ, ਤੇ ਇਹ ਪਹਿਲਾਂ ਹੀ ਫੌਜੀਆਂ ਨੂੰ ਦੱਸ ਦਿੰਦੇ ਸੀ ਅਤੇ ਲੰਗਰ ਵੀ ਲਾਉਂਦੇ ਸੀ। ਇਸੇ ਕਰਕੇ ਤਾਂ ਕਿਹਾ ਜਾਂਦਾ ਹੈ, ਜੈ ਜਵਾਨ ਜੈ ਕਿਸਾਨ। ਉਦੋਂ ਫੌਜੀ ਤੇ ਕਿਸਾਨ ਇੱਕ ਸਾਥ ਹੋ ਗਏ ਸੀ। ਹੁਣ ਜਿਹੜੇ ਪੈਟਨ ਟੈਂਕ ਸੀ, ਇਹ ਰਾਤ ਨੂੰ ਵੀ ਕਿਤੇ ਵੀ ਹਮਲਾ ਕਰ ਸਕਦੇ ਸੀ। ਪਾਕਿਸਤਾਨ ਕੋਲ ਅਮੈਰੀਕਾ ਦੇ ਪੈਟਨ ਟੈਂਕ ਇਹ ਬਹੁਤ ਖਤਰਨਾਕ ਸੀ ਤੇ ਹਜੇ ਆਪਣੇ ਵਾਲਿਆਂ ਕੋਲ ਜਿਹੜੇ ਟੈਂਕ ਸੀ, ਉਹ ਸਵੇਰੇ ਹੀ ਹਮਲਾ ਕਰਦੇ ਸੀ। ਅਗਲੇ ਦਿਨ ਪਾਕਿਸਤਾਨ ਦੀ ਫੌਜ ਆਪਣੇ ਏਰੀਏ 'ਤੇ ਹਮਲਾ ਕਰਦੀ ਏ। ਖੇਮਕਰਨ ਤੱਕ ਪਾਕਿਸਤਾਨ ਦੀ ਫੌਜਾਂ ਆ ਜਾਂਦੀਆਂ ਨੇ। ਪਾਕਿਸਤਾਨ ਦਾ ਕੌਨਫੀਡੈਂਸ ਇੰਨਾ ਜ਼ਿਆਦਾ ਸੀ, ਉਹਨਾਂ ਦੀਆਂ ਫੌਜਾਂ ਦਾ ਕੌਨਫੀਡੈਂਸ ਇੰਨਾ ਜ਼ਿਆਦਾ ਸੀ ਕਿ ਉੱਥੋਂ ਦੇ ਰਾਸ਼ਟਰਪਤੀ ਵੀ ਕਹਿੰਦੇ ਨੇ ਕਿ ਮੈਂ ਸਵੇਰੇ ਉੱਠਾਂਗਾ ਲਾਹੌਰ ਤੋਂ, ਲੰਚ ਕਰਾਂਗਾ ਅੰਮ੍ਰਿਤਸਰ ਅਤੇ ਦਿੱਲੀ ਦੀ ਜਾਮਾ ਮਸਜਿਦ ਦੇ ਜਾ ਕੇ ਨਮਾਜ਼ ਪੜੂੰਗਾ। ਹੁਣ ਅੰਬਾਲਾ ਤੋਂ ਹੁੰਦੇ ਹੋਏ ਅਸੀਂ ਦਿੱਲੀ 'ਤੇ ਕਬਜ਼ਾ ਕਰਾਂਗੇ। ਲਾਲ ਬਹਾਦਰ ਸ਼ਾਸਤਰੀ ਜੀ ਦੇ ਮੁੰਡੇ ਦੱਸਦੇ ਨੇ ਕਿ ਕਿਸੇ ਕਿੱਦਾਂ ਅਸੀਂ ਰਾਤਾਂ ਰਾਸ਼ਟਰਪਤੀ ਭਵਨ ਵਿੱਚ ਕਰਦੇ ਸੀ ਕਰਦੇ ਹੁੰਦੇ ਸੀ। ਹੁਣ ਜਨਰਲ ਚੌਧਰੀ ਨੂੰ ਜਦੋਂ ਪਤਾ ਲੱਗਦਾ ਇਹਨਾਂ ਗੱਲਾਂ ਦਾ ਕਿ ਖੇਮਕਰਨ ਤੀਕਰ ਫੌਜ ਪਾਕਿਸਤਾਨ ਦੀ ਆ ਚੁੱਕੀ ਹੈ, ਤਾਂ ਉਹ Sardar Harbaksh Singh ਜੀ ਨੂੰ ਕਾਲ ਕਰਦੇ ਨੇ। ਹੁਣ ਇਹਨਾਂ ਦੀ ਕਾਲ 'ਤੇ ਕੀ ਗੱਲ ਹੁੰਦੀ ਹੈ? ਉਹ ਕਹਿੰਦੇ ਨੇ ਕਿ ਨੈਕਸਟ ਡਿਫੈਂਸ ਲਾਈਨ ਬਣਾਓ ਅਤੇ ਪਿੱਛੇ ਆ ਜਾਓ, ਤੁਸੀਂ ਅੰਮ੍ਰਿਤਸਰ ਸਾਹਿਬ ਨੂੰ ਛੱਡ ਦਿਓ, ਆਪਾਂ ਦਿੱਲੀ ਨੂੰ ਬਚਾ ਲਈਏ, ਹੁਣ ਦਿੱਲੀ ਨੂੰ ਹੀ ਬਚਾ ਲਈਏ, ਇਹ ਵੀ ਬਹੁਤ ਵੱਡੀ ਗੱਲ, ਆਪਾਂ ਦਿੱਲੀ ਨੂੰ ਬਚਾ ਲਈਏ। ਨੈਕਸਟ ਡਿਫੈਂਸ ਲਾਈਨ ਤੁਸੀਂ ਪਿੱਛੇ ਆ ਜਾਓ, ਆਪਾਂ ਨੈਕਸਟ ਡਿਫੈਂਸ ਲਾਈਨ ਬਣਾਉਂਦੇ ਹਾਂ। Sardar Harbaksh Singh ਜੀ ਦਾ ਇੱਕ ਕੀ ਕਹਿੰਦੇ ਨੇ ਇਹ ਅੱਗੋਂ? Sardar Harbaksh Singh ਜੀ ਕਹਿੰਦੇ ਨੇ, ਅਸੀਂ ਸਤਾਰਾਂ ਸਾਲ ਪਹਿਲਾਂ ਨਨਕਾਣਾ ਸਾਹਿਬ ਗਵਾ ਲਿਆ, ਪੰਜਾ ਸਾਹਿਬ ਗਵਾ ਲਿਆ, ਹੁਣ ਮੈਂ ਕਿਵੇਂ ਸਿੱਖਾਂ ਤੋਂ ਸ਼੍ਰੀ ਹਰਿਮੰਦਰ ਸਾਹਿਬ ਦੂਰ ਹੋਣ ਦੇਵਾਂ। ਉਸ ਵੇਲੇ ਕਾਫੀ ਤਕੜੀ ਬਹਿ ਬਹਿਸਬਾਜ਼ੀ ਚੱਲਦੀ ਹੈ ਜਨਰਲ ਚੌਧਰੀ ਅਤੇ Sardar Harbaksh Singh ਜੀ ਵਿੱਚ। ਉਸ ਤੋਂ ਬਾਅਦ ਜਨਰਲ ਚੌਧਰੀ ਰਾਤ ਨੂੰ ਬਟਾਲੇ ਆ ਜਾਂਦੇ ਨੇ। ਬਟਾਲੇ ਆ ਕੇ ਵੀ ਇਹ ਇਹਨਾਂ ਨਾਲ ਗੱਲਬਾਤ ਕਰਦੇ ਨੇ, ਬਹਿਸਬਾਜ਼ੀ ਹੁੰਦੀ ਹੈ। ਤਾਂ ਫਿਰ ਵੀ ਜੋ Sardar Harbaksh Singh ਜੀ ਇਹ ਰਿਸਕ ਲੈਂਦੇ ਨੇ, ਇਹ ਕਹਿੰਦੇ ਨੇ ਕਿ ਹੁਣ ਅਸੀਂ ਪਿੱਛੇ ਨਹੀਂ ਹਟਾਂਗੇ, ਅਸੀਂ ਪਹਿਲਾਂ ਹੀ ਬਹੁਤ ਕੁਝ ਗਵਾ ਚੁੱਕੇ, ਹੁਣ ਅਸੀਂ ਨਹੀਂ ਕੁਝ ਵੀ ਗਵਾਵਾਂਗੇ, ਹੁਣ ਅਸੀਂ ਜਿੱਤਾਂਗੇ ਹੀ ਜਿੱਤਾਂਗੇ। ਅਤੇ ਇਸ ਵੇਲੇ ਇਹ ਕਹਿੰਦੇ ਨੇ ਕਿ ਅਸੀਂ ਜੋ ਜੰਗ ਦਾ ਏ ਉਹ ਖੁਦ ਵੇਖਾਂਗੇ ਕਿ ਕਿਸ ਤਰ੍ਹਾਂ ਕੀ ਕਰਨਾ ਹੈ। ਹੁਣ ਜੋ ਜਨਰਲ ਹਰਬਖਸ਼ ਸਿੰਘ ਜੀ ਸੀ, ਇਹਨਾਂ ਦੇ ਏ ਡੀ ਸੀ ਸੀ ਨਾਲ ਕੈਪਟਨ ਅਮਰਿੰਦਰ ਸਿੰਘ, ਇਹ ਏ ਡੀ ਸੀ ਸੀ ਇਹਨਾਂ ਦੇ ਨਾਲ, ਜੋ ਮੁੱਖ ਮੰਤਰੀ ਨੇ ਰਹੇ ਆ ਪੰਜਾਬ ਦੇ। ਜੋਸ਼ ਭਰਦੇ ਨੇ ਫੌਜਾਂ ਵਿੱਚ ਕਿ ਆਪਾਂ ਪਾਕਿਸਤਾਨ ਨੂੰ ਇਹੋ ਜਿਹਾ ਮਾਰਾਂਗੇ ਕਿ ਪਾ ਪਾਕਿਸਤਾਨ ਯਾਦ ਰੱਖੂਗਾ, ਪਾਕਿਸਤਾਨ ਨੂੰ ਮੂੰਹ ਦੀਆਂ ਖਾਣੀਆਂ ਪੈਣਗੀਆਂ। ਫੌਜਾਂ ਵਿੱਚ ਇੰਨਾ ਖਤਰਨਾਕ ਇਹ ਜੋਸ਼ ਭਰ ਦਿੰਦੇ ਨੇ ਕਿ ਫੌਜਾਂ ਪੈਟਨ ਟੈਂਕ ਟੈਂਕਾਂ ਨੂੰ ਤਬਾਹ ਕਰਦੀਆਂ ਨੇ, ਟੈਂਕਾਂ ਨੂੰ ਫੜ ਲੈਂਦੀਆਂ ਨੇ ਅਤੇ ਪਾਕਿਸਤਾਨ ਨੂੰ ਸੱਚਮੁੱਚ ਮੂੰਹ ਦੀ ਖਾਣੀ ਪੈਂਦੀ ਹੈ, ਜਿਸ ਕਰਕੇ ਪਾਕਿਸਤਾਨ ਸੀਜ਼ ਫਾਇਰ ਕਰ ਕਰਨੀ ਪੈਂਦੀ ਹੈ ਪਾਕਿਸਤਾਨ ਨੂੰ। ਸੀਜ਼ ਫਾਇਰ ਦਾ ਮਤਲਬ ਕਿ ਯੁੱਧਬੰਦੀ ਖਤਮ ਕਰਨਾ ਕਰਨੀ ਚਾਹੁੰਦਾ ਸੀ ਪਾਕਿਸਤਾਨ। ਹੁਣ ਪਾਕਿਸਤਾਨ ਦੇ ਰਾਸ਼ਟਰਪਤੀ ਦਾ ਉੱਧਰੋਂ ਇੱਕ ਬਿਆਨ ਆਉਂਦਾ ਏ, ਉਹ ਕਹਿੰਦੇ ਨੇ ਕਿ ਜੇ ਜਨਰਲ ਹਰਬਖਸ਼ ਸਿੰਘ, ਜੇ ਲੈਫਟੀਨੈਂਟ ਜਨਰਲ Sardar Harbaksh Singh ਚੱਟਾਨ ਬਣ ਕੇ ਨਾ ਖੜ੍ਹਦੇ ਤਾਂ ਅਸੀਂ ਇਹ ਜੰਗ ਕਦੀ ਵੀ ਨਾ ਹਾਰਦੇ। ਉਹਨਾਂ ਨੇ ਖੇਮਕਰਨ 'ਤੇ ਕਬਜ਼ਾ ਕਰ ਲਿਆ ਸੀ, ਅੱਗੇ ਵੱਧ ਰਹੇ ਸੀ, ਪਰ Sardar Harbaksh Singh ਦੀ ਪਲੈਨਿੰਗ ਕਰਕੇ, ਉਹਨਾਂ ਦੀ ਅੜੀ ਕਰਕੇ ਉਹਨਾਂ ਨੇ ਆਖਿਆ ਕਿ ਅਸੀਂ ਹੁਣ ਹਰਿਮੰਦਰ ਸਾਹਿਬ ਆਪਦੇ ਹੱਥੋਂ ਨਹੀਂ ਖੋ ਗਵਾਉਣਾ ਚਾਹੁੰਦੇ। ਉਹਨਾਂ ਦੇ ਇਸ ਜਜ਼ਬੇ ਕਰਕੇ ਅਸੀਂ ਇਹ ਜੰਗ ਹਾਰੇ ਹਾਂ। ਹੁਣ ਇੱਧਰ ਵਾਲੇ ਕਹਿੰਦੇ ਨੇ ਕਿ ਇੰਡੀਆ ਜਿੱਤ ਗਿਆ, ਉੱਧਰ ਵਾਲੇ ਪਾਕਿਸਤਾਨ ਵਾਲੇ ਕਹਿੰਦੇ ਨੇ ਕਿ ਪਾਕਿਸਤਾਨ ਜਿੱਤ ਗਿਆ। ਪਰ ਜੇ ਆਪਾਂ ਦੋਵਾਂ ਪਾਸਿਓਂ ਦੇਖੀਏ ਤਾਂ ਆਪਾਂ ਜੇ ਨਿਰਪੱਖ ਹੋ ਕੇ ਗੱਲ ਕਰੀਏ ਤਾਂ ਇੰਡੀਆ ਦੇ ਤਿੰਨ ਹਜ਼ਾਰ ਫੌਜੀ ਸ਼ਹੀਦ ਹੋਏ ਸੀ ਅਤੇ ਪਾਕਿਸਤਾਨ ਦੇ ਅਠੱਤੀ ਸੌ, ਮਤਲਬ ਕਿ ਅੱਠ ਸੌ ਜ਼ਿਆਦਾ। ਜਿੱਥੇ ਇੰਡੀਆ ਦੇ ਉੱਨੀ ਸੌ ਵੀਹ ਵਰਗ ਕਿਲੋਮੀਟਰ ਏਰੀਆ ਕਬਜ਼ਾ ਕਰ ਲੈਂਦਾ ਹੈ ਪਾਕਿਸਤਾਨ ਦਾ, ਉੱਥੇ ਹੀ ਪਾਕਿਸਤਾਨ ਇੰਡੀਆ ਦੇ ਪੰਜ ਸੌ ਚਾਲੀ ਵਰਗ ਕਿਲੋਮੀਟਰ 'ਤੇ ਕਬਜ਼ਾ ਕਰ ਲੈਂਦਾ ਹੈ। ਇੰਡੀਆ ਜ਼ਿਆਦਾ ਕਬਜ਼ਾ ਕਰਦਾ ਹੈ, ਇੰਡੀਆ ਉੱਨੀ ਸੌ ਵੀਹ ਵਰਗ ਕਿਲੋਮੀਟਰ 'ਤੇ ਕਬਜ਼ਾ ਕਰ ਲੈਂਦਾ ਹੈ। ਇੱਥੇ ਹੀ ਪਾਕਿਸਤਾਨ ਦੇ ਟੈਂਕ ਬਹੁਤ ਜ਼ਿਆਦਾ ਖਰਾਬ ਹੋ ਜਾਂਦੇ ਨੇ, ਬਹੁਤ ਟੈਂਕਾਂ ਦਾ ਨੁਕਸਾਨ ਹੁੰਦਾ ਹੈ। ਜੇ ਕਿਤੇ ਧਿਆਨ ਨਾਲ ਸੋਚੀਏ, ਜੇ ਜਨਰਲ ਹਰਬਖਸ਼ ਸਿੰਘ ਇਹ ਜੋ ਡਿਸੀਜ਼ਨ ਆ ਇਹ ਨਾ ਲੈਂਦੇ ਤਾਂ ਇਕੱਲਾ ਅੰਮ੍ਰਿਤਸਰ ਸਾਹਿਬ ਨਹੀਂ, ਅੰਮ੍ਰਿਤਸਰ ਸਾਹਿਬ, ਖੇਮਕਰਨ, ਗੋਇੰਦਵਾਲ ਸਾਹਿਬ, ਤਰਨਤਾਰਨ ਸਾਹਿਬ, ਖਡੂਰ ਸਾਹਿਬ, ਇਹ ਸਾਰੇ ਪਾਕਿਸਤਾਨ ਵਿੱਚ ਚਲੇ ਜਾਣੇ ਸੀ। ਇੱਥੇ ਪਾਕਿਸਤਾਨ ਨੇ ਕਬਜ਼ਾ ਕਰ ਲੈਣਾ ਸੀ, ਕਿੰਨੇ ਹੀ ਗੁਰੂ ਘਰ ਆਪਣੇ ਹੱਥੋਂ ਚਲੇ ਜਾਣੇ ਸੀ। ਪਰ ਇੱਕ ਹੋਰ ਚੀਜ਼ ਜੋ ਹਰਬਖਸ਼ ਸਿੰਘ ਜੀ ਨਾਲ ਹੋਈ ਕਿ ਜਦੋਂ ਉਹ ਜੰਗ ਜਿੱਤ ਲੈਂਦੇ ਨੇ, ਜਦੋਂ ਇਹ ਜੰਗ ਖਤਮ ਹੋ ਜਾਂਦੀ ਹੈ, ਤਾਂ ਤੁਸੀਂ ਸੋਚਦੇ ਹੋਵੋਗੇ ਕਿ ਇਹਨਾਂ ਨੂੰ ਬਹੁਤ ਇਨਾਮ ਮਿਲੇ ਹੋਣਗੇ ਜਾਂ ਸ਼ਾਬਾਸ਼ੀ ਮਿਲੀ ਹੋਵੇਗੀ। ਤਾਂ ਹੋਇਆ ਥੋੜ੍ਹਾ ਜਿਹਾ ਇਹਦੇ ਉਲਟ। ਇਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਸਾਡੇ ਔਡਰ ਕਿਉਂ ਨਹੀਂ ਮੰਨੇ, ਤੁਸੀਂ ਸਾਡੀ ਗੱਲ ਕਿਉਂ ਨਹੀਂ ਮੰਨੀ, ਜਦੋਂ ਅਸੀਂ ਪਿੱਛੇ ਆਉਣ ਨੂੰ ਕਿਹਾ ਤੁਸੀਂ ਪਿੱਛੇ ਕਿਉਂ ਨਹੀਂ ਆਏ। ਪਰ ਇੱਥੇ ਲਾਲ ਬਹਾਦਰ ਸ਼ਾਸਤਰੀ ਇਹਨਾਂ ਦੇ ਹੱਕ ਵਿੱਚ ਆਉਂਦੇ ਨੇ ਅਤੇ ਇੱਕ ਸਾਲ ਬਾਅਦ Sardar Harbaksh Singh ਨੂੰ ਪਦਮ ਭੂਸ਼ਣ ਦਿੱਤਾ ਗਿਆ। ਉੱਨੀ ਸੌ ਚੁਰਾਸੀ 'ਚ ਜਦੋਂ ਹੁਣ ਸਰਦਾਰ ਹਰਬਖਸ਼ ਜਨਰਲ Sardar Harbaksh Singh ਜੀ ਆਪਣੀ ਕਿਤਾਬ 'ਚ ਲਿਖਦੇ ਨੇ ਕਿ ਉੱਨੀ ਸੌ ਚੁਰਾਸੀ 'ਚ ਜਦੋਂ ਅਕਾਲ ਤਖਤ ਸਾਹਿਬ 'ਤੇ ਹਮਲਾ ਹੋਇਆ, ਸ਼੍ਰੀ ਹਰਿਮੰਦਰ ਸਾਹਿਬ 'ਤੇ ਹਮਲਾ ਹੋਇਆ, ਤਾਂ ਉੱਨੀ ਸੌ ਚੁਰਾਸੀ 'ਚ ਮੇਰੇ ਘਰ ਦੇ ਬਾਹਰ ਸੀ I D ਲਾ ਦਿੱਤੀ ਗਈ। ਅਤੇ ਜਦੋਂ ਉਹ ਦਿੱਲੀ ਵਿੱਚ ਰਹਿੰਦੇ ਸੀ, ਜਦੋਂ ਉਹਨਾਂ ਉਹਨਾਂ ਨੇ ਦਿੱਲੀ ਵਿੱਚ ਦੰਗੇ ਦੇਖੇ, ਦਿੱਲੀ ਵਿੱਚ ਜਦੋਂ ਦੰਗੇ ਹੋਏ ਤਾਂ ਉਹਨਾਂ ਦੇ ਘਰ ਦੇ ਬਾਹਰ ਵੀ ਦੰਗਾ ਕਰਨ ਵਾਲੇ ਆਏ ਅਤੇ ਇੱਕ ਬੰਦੂਕ ਉਹਨਾਂ ਨੇ ਆਪਣੇ ਹੱਥ ਵਿੱਚ ਫੜ ਲਈ ਅਤੇ ਇੱਕ ਆਪਣੇ ਬੇਟੀ ਦੇ ਹੱਥ ਵਿੱਚ ਦਿੱਤੀ। ਹੁਣ ਉੱਨੀ ਸੌ ਚੁਰਾਸੀ 'ਚ ਧਰਮੀ ਫੌਜੀ ਸੀ ਜਿਹੜੇ, ਧਰਮੀ ਫੌਜੀ ਉਹ ਜਦੋਂ ਇੰਡੀਅਨ ਆਰਮੀ ਨੇ ਸ਼੍ਰੀ ਹਰਿਮੰਦਰ ਸਾਹਿਬ 'ਤੇ ਹਮਲਾ ਕਰਨਾ ਸੀ, ਉਸ ਵੇਲੇ ਜੋ ਸਿੱਖ ਸੀ ਉਹਨਾਂ ਨੇ ਫੌਜ ਨੂੰ ਫੌਜੀ ਤੋਂ ਅਸਤੀਫਾ ਦੇ ਦਿੱਤਾ ਸੀ ਕਿ ਅਸੀਂ ਫੌਜੀ ਨਹੀਂ ਹਾਂ। ਉਹ ਹੁੰਦੇ ਨੇ ਧਰਮੀ ਫੌਜੀ ਜਿਨ੍ਹਾਂ ਨੇ ਖਾਲਸੇ ਲਈ ਆਪਣੀ ਫੌਜੀ ਫੌਜ ਦੀ ਨੌਕਰੀ ਛੱਡ ਦਿੱਤੀ ਕਿ ਅਸੀਂ ਸ਼੍ਰੀ ਹਰਿਮੰਦਰ ਸਾਹਿਬ 'ਤੇ ਹਮਲਾ ਨਹੀਂ ਕਰ ਸਕਦੇ। ਹੁਣ ਉਹਨਾਂ ਫੌਜੀਆਂ ਨੂੰ ਧਰਮੀ ਫੌਜੀ ਕਿਹਾ ਜਾਂਦਾ ਹੈ। ਜਦੋਂ ਧਰਮੀ ਫੌਜੀਆਂ ਦਾ ਕੋਰਟ ਮਾਰਸ਼ਲ ਕਰਨਾ ਚਾਹਿਆ, ਸਜ਼ਾਵਾਂ ਦੇਣੀਆਂ ਚਾਹੀਆਂ, ਤਾਂ ਉਸ ਵੇਲੇ Sardar Harbaksh Singh ਜੀ, ਲੈਫਟੀਨੈਂਟ ਜਨਰਲ Sardar Harbaksh Singh ਜੀ ਉਹਨਾਂ ਦੇ ਹੱਕ ਵਿੱਚ ਆਉਂਦੇ ਨੇ ਅਤੇ ਉਹਨਾਂ ਦੀ ਪੂਰੀ ਸਪੋਰਟ ਕਰਦੇ ਨੇ। ਇੱਕ ਕਿੱਸਾ ਇਹਨਾਂ ਦਾ ਹੋਰ ਹੈ ਕਿ ਜਦੋਂ ਵਿਸ਼ਵ ਯੁੱਧ ਹੁੰਦਾ ਏ, ਜਦੋਂ ਇਹ ਜੰਗ ਤੋਂ ਪਹਿਲਾਂ ਵਿਸ਼ਵ ਯੁੱਧ ਹੁੰਦਾ ਏ, ਤਾਂ ਉਸ ਵੇਲੇ ਇਹਨਾਂ ਇਹ ਮਲੇਸ਼ੀਆ ਵਿੱਚ ਸਨ ਅਤੇ ਉੱਥੇ ਇਹਨਾਂ ਨੂੰ ਜਾਪਾਨ ਨੇ ਗ੍ਰਿਫਤਾਰ ਕਰ ਲਿਆ, ਜਾਪਾਨ ਨੇ ਇਹਨਾਂ ਨੂੰ ਬੰਦੀ ਬਣਾ ਲਿਆ ਅਤੇ ਢਾਈ ਸਾਲ ਇਹਨਾਂ 'ਤੇ ਤਸ਼ੱਦਦ ਕਰਦੇ ਰਹੇ। ਇੱਕ ਸਟੀਲ ਦਾ ਟੁਕੜਾ, ਇੱਕ ਛੋਟਾ ਜਿਹਾ ਸਟੀਲ ਦਾ ਟੁਕੜਾ ਇਹਨਾਂ ਦੇ ਸਿਰ ਵਿੱਚ ਸੀ ਅਤੇ ਜੋ ਡਾਕਟਰ ਕੱਢ ਨਹੀਂ ਪਾਏ, ਜਿਸ ਕਰਕੇ ਇਹਨਾਂ ਨੂੰ ਬੈਰੀ ਬੈਰੀ ਮਤਲਬ ਕਿ ਦਿਲ ਦਾ ਰੋਗ ਹੋ ਗਿਆ। ਜਦੋਂ ਇਹ ਉੱਨੀ ਸੌ ਪੈਂਹਠ ਦੀ ਜੰਗ ਲੜ ਰਹੇ ਸੀ, ਉਦੋਂ ਵੀ ਇਹਨਾਂ ਨੂੰ ਇਹ ਰੋਗ ਸੀ, ਦਿਲ ਦਾ ਰੋਗ, ਪਰ ਫਿਰ ਵੀ ਇਹ ਪੂਰੇ ਜਜ਼ਬੇ ਨਾਲ ਉੱਨੀ ਸੌ ਪੈਂਹਠ ਦੀ ਜੰਗ ਲੜਦੇ ਰਹੇ, ਆਪਣਾ ਦਿਲ ਦਾ ਰੋਗ ਨੂੰ ਭੁੱਲ ਕੇ। ਹੁਣ ਜਦੋਂ ਤੁਸੀਂ ਦਰਬਾਰ ਸਾਹਿਬ ਜਾਓ ਤਾਂ ਇਹਨਾਂ ਨੂੰ ਇੱਕ ਵਾਰੀ ਜ਼ਰੂਰ ਯਾਦ ਕਰ ਲੈਣਾ।